ਸਮੂੱਚੀ ਰਾਮਗੜੀਆ ਕਾਲਜ ਜਥੇ ਬੰਦੀ ਤੈਨੂੰ 5 ਤਰੀਕ ਤੱਕ ਦਾ ਸਮਾਂ ਦਿੰਦੀ ਆ ਹੱਥ ਜੋੜ ਕੇ ਭਾਵੀ ਮੰਗ ਜੋ ਵੀ ਤੂੰ ਸ਼ਬਦ ਵਰਤੇ ਆ ਨਹੀਂ ਤੇ 5 ਤਰੀਕ ਤੋਂ ਬਾਅਦ ਰਾਮਗੜੀਆ ਕਾਲਜ ਜਥੇ ਬੰਦੀ ਇੱਕ ਵੱਡਾ ਸੰਘਰਸ਼ ਵਿੱਡੇਗੀ ਤੇਰੇ ਖਿਲਾਫ ਜਿਹਦੇ ਨਤੀਜੇ ਤੈਨੂੰ ਤੇ ਤੇਰੀ ਸਮੂੱਚੀ ਪਾਰਟੀ ਨੂੰ ਭੁਗਤਣੇ ਪੈਣਗੇ ਤੇਰੇ ਤੋਂ ਪਹਿਲਾਂ ਇੰਨੀ ਬਕਵਾਸ ਤੁਹਾਡੇ ਹੀ ਪਾਰਟੀ ਦੇ ਇੱਕ ਮੰਤਰੀ ਲਾਲਜੀਤ ਭੁੱਲਰੋਲ ਨੂੰ ਵੀ ਕੀਤੀ ਗਈ ਸੀ ਜਿਸ ਦਾ ਖਮਿਆਜਾ ਵੀ ਉਸ ਸ਼ਖਸੀਅਤ ਨੇ ਭੁਗਤਿਆ ਤੇ ਹੁਣ ਤੁਸੀਂ ਤਿਆਰੀ ਰੱਖਿਓ ਸਰਦਾਰ ਬਲਕਾਤ ਸਿੰਘ ਸਿੱਧੂ ਜੀ ਸਰਦਾਰ ਕਹਿਣਾ ਤੇ ਤੁਹਾਨੂੰ ਸਰਦਾਰ ਨੌਜਰੀ ਤੋਹੀਨ ਹੋਏਗੀ ਬਲਕਾਤ ਸਿੱਧੂ ਹੁਣ ਤੂੰ ਤਿਆਰੀ ਰੱਖੀ ਮੇਰੇ ਵੀਰ ਇਹਦੇ ਨਤੀਜੇ ਭੁਗਤਣ ਵਾਸਤੇ ਤੇ ਤੂੰ ਲਿਖ ਕੇ ਪਾ ਦੇ ਕਿ ਇਹ ਜਨਾਨੀਆਂ ਸਾਡੇ ਕੋਲ ਛੱਡ ਜਾਂਦੇ ਨੇ ਇਹ ਦਿਨੇ ਵੀ ਸਾਡੇ ਕੋਲ ਛੱਡ ਜਾਂਦੇ ਫੁਲ ਟਾਈਮ ਵੀ ਸਾਡੇ ਕੋਲ ਛੱਡ ਜਾਂਦੇ ਉਹ ਥੋੜੀ ਜਿਨੀ ਆਪਣੀ ਮਾਨਸਿਕਤਾ ਠੀਕ ਕਰੋ ਕਿਹੜੀ ਜਾਤ ਦਾ ਹੰਕਾਰ ਪਾਲੀ ਦਿੰਦੇ ਹੋ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਮਰਜੀਤ ਸਿੰਘ ਮੰਜਲੂਖ ਕੋ ਬੁਲਾ ਰਾ ਰਾਮਗੜੀਆ ਅਕਾਲ ਜਥੇਬੰਦੀ ਦੋਸਤੋ ਅੱਜ ਇੱਕ ਗੱਲ ਮੇਰੇ ਤੱਕ ਪਹੁੰਚੀ ਜਿਸ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਗ ਸਿੰਘ ਸੰਧਵਾ ਜੋ ਕਿ ਰਾਮਗੜੀਆ ਬਰਾਵਰੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੀ ਜਾਤ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਉਸ ਆਡੀਓ ਦੇ ਵਿੱਚ ਜਿਸ ਦੇ ਵਿੱਚ ਉਹ ਤੇਸੇ ਦਾ ਜ਼ਿਕਰ ਕਰ ਰਹੇ ਨੇ ਮੇਰੇ ਪੱਗ ਲਾ ਦੂੰਗਾ ਪਤਾ ਨਹੀਂ ਕੀ ਕੀ ਅਪੱਤੀ ਜਨਕ ਸ਼ਬਦਾਂ ਦਾ ਇਸਤੇਮਾਲ ਉਹ ਦੇ ਵਿੱਚ ਕਰ ਰਹੇ ਆ ਮੈਂ ਆਪਣੇ ਇਸ ਵੀਰ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਤੇਰੇ ਤੋਂ ਪਹਿਲਾਂ ਇਦਾਂ ਦੀ ਬਕਵਾਸ ਤੁਹਾਡੇ ਹੀ ਪਾਰਟੀ ਦੇ ਇੱਕ ਮੰਤਰੀ ਲਾਲਜੀਤ ਭੁੰਦਰੋਲੋ ਵੀ ਕੀਤੀ ਗਈ ਸੀਗੀ ਜਿਸ ਦਾ ਖਮਿਆਜਾ ਵੀ ਉਸ ਸ਼ਖਸੀਅਤ ਨੇ ਭੁਗਤਿਆ ਤੇ ਹੁਣ ਤੁਸੀਂ ਤਿਆਰੀ ਰੱਖਿਓ ਸਰਦਾਰ ਬਲਕਾਤ ਸਿੰਘ ਸਿੱਧੂ ਜੀ ਸਰਦਾਰ ਕਹਿਣਾ ਤੇ ਤੁਹਾਨੂੰ ਸਰਦਾਰ ਲਬਜ਼ਰੀ ਤੋਹੀਨ ਹੋਏਗੀ ਬਲਕਾਤ ਸਿੱਧੂ ਹੁਣ ਤੂੰ ਤਿਆਰੀ ਰੱਖੀ ਮੇਰੇ ਵੀਰ ਇਹਦੇ ਨਤੀਜੇ ਭੁਗਤਣ ਵਾਸਤੇ ਸਮੁੱਚੀ ਰਾਮਗੜੀਆ ਕਾਲਜ ਜਥੇਬੰਦੀ ਤੈਨੂੰ 5 ਤਰੀਕ ਤੱਕ ਦਾ ਸਮਾਂ ਦਿੰਦੀ ਆ ਹੱਥ ਜੋੜ ਕੇ ਮਾਫੀ ਮੰਗ ਜੋ ਵੀ ਤੂੰ ਸ਼ਬਦ ਵਰਤੇ ਆ ਨਹੀਂ ਤੇ 5 ਤਰੀਕ ਤੋਂ ਬਾਅਦ ਰਾਮਗੜੀਆ ਕਾਲਜ ਜਥੇਬੰਦੀ ਇੱਕ ਵੱਡਾ ਸੰਘਰਸ਼ ਵਿੱਡੇਗੀ ਤੇਰੇ ਖਿਲਾਫ ਜਿਹਦੇ ਨਤੀਜੇ ਤੈਨੂੰ ਤੇ ਤੇਰੀ ਸਮੁੱਚੀ ਪਾਰਟੀ ਨੂੰ ਭੁਗਤਣੇ ਪੈਣਗੇ ਤੇ ਮੈਂ ਉਸ ਆਡੀਓ 'ਚ ਇੱਕ ਚੀਜ਼ ਹੋਰ ਦੇਖ ਰਿਹਾ ਸੀ ਇਹ ਆਪਣੀ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੇ ਸੰਬੰਧ 'ਚ ਜਿਨ੍ਹਾਂ ਦੀ ਭਾਸ਼ਾ ਗਈ ਸੀ ਕਿ ਤੂੰ ਲਿਖ ਕੇ ਪਾ ਦੇ ਕਿ ਇਹ ਜਨਾਨੀਆਂ ਸਾਡੇ ਕੋਲ ਛੱਡ ਜਾਂਦੇ ਨੇ ਇਹ ਦਿਨੇ ਵੀ ਸਾਡੇ ਕੋਲ ਛੱਡ ਜਾਂਦੇ ਫੁਲ ਟਾਈਮ ਵੀ ਸਾਡੇ ਕੋਲ ਛੱਡ ਜਾਂਦੇ ਉਹ ਥੋੜੀ ਜਿਨੀ ਆਪਣੀ ਮਾਨਸਿਕਤਾ ਠੀਕ ਕਰੋ ਕਿਹੜੀ ਜਾਤ ਦਾ ਹੰਕਾਰ ਪਾ ਲਈ ਫਿਰਦੇ ਹੋ ਤੁਸੀਂ ਇਨਸਾਨੀਅਤ ਹੈ ਤੁਹਾਡੇ ਵਿੱਚ ਕੋਈ ਕਦੀ ਔਰਤ ਜਾਣਦੀ ਤੁਸੀਂ ਜਿਤਨਾ ਕਰੋ ਜਾਤ-ਬਰਾਦਰੀਆਂ ਨੂੰ ਲੈ ਕੇ ਤੁਸੀਂ ਸਮਾਜ ਨੂੰ ਮੰਨਣ ਦੀ ਕੋਸ਼ਿਸ਼ ਕਰੋ ਇੱਕ ਘੱਟੀਆਂ ਮਾਨਸਿਕਤਾ ਜੋ ਬਾਹਰ ਆ ਜਾਓ 5 ਤਰੀਕ ਦਾ ਰਾਮਗੜੀਆ ਕਾਲ ਜਿੱਥੇ ਬੰਦੀ ਤੈਨੂੰ ਸਮਝ ਦਿੰਦੀ ਆ ਇਹਦੇ ਵਿੱਚ ਵਿੱਚ ਮਾਫੀ ਮੰਗ ਲਾ ਹੱਥ ਬੰਨ ਕੇ ਮਾਫੀ ਮੰਗ ਲਾ ਤੋਬਾ ਕਰ ਲੈ ਇਹਨਾਂ ਗੱਲਾਂ ਤੋਂ ਨਹੀਂ ਤੇ ਤੂੰ ਤੇ ਤੇਰੀ ਪਾਰਟੀ ਇਹਦੇ ਨਤੀਜੇ ਭੁਗਤਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਮਰਲੀ ਸਿੰਘ ਮੰਜਲੂਕ ਕੋ ਬੁਲਾ ਰਾ ਰਾਮਗੜੀਆ ਅਕਾਲ ਜਥੇਬੰਦੀ ਦੋਸਤੋ ਅੱਜ ਇੱਕ ਗੱਲ ਮੇਰੇ ਤੱਕ ਪਹੁੰਚੀ ਜਿਸ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਬੁਲਕਾਰ ਸਿੱਧੂ ਵੱਲੋਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਗ ਸਿੰਘ ਸੰਧਵਾ ਜੋ ਕਿ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦੇ ਆ ਉਹਨਾਂ ਦੀ ਜਾਤ ਨੂੰ ਲੈ ਕੇ ਕੁਝ ਟਿੱਪਣੀਆਂ ਕੀਤੀਆਂ ਗਈਆਂ ਉਸ ਆਡੀਓ ਦੇ ਵਿੱਚ ਜਿਸ ਦੇ ਵਿੱਚ ਉਹ ਤੇਸੇ ਦਾ ਜ਼ਿਕਰ ਕਰ ਰਿਹਾ ਜਿ ਮੇਰੀ ਪੱਗ ਲਾ ਦੂੰਗਾ ਪਤਾ ਨਹੀਂ ਕੀ ਕੀ ਅਪੱਤੀ ਜਨਕ ਸ਼ਬਦਾਂ ਦਾ ਇਸਤੇਮਾਲ ਉਹ ਦੇ ਵਿੱਚ ਕਰ ਰਿਹਾ ਮੈਂ ਆਪਣੇ ਇਸ ਵੀਰ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਤੇਰੇ ਤੋਂ ਪਹਿਲਾਂ ਇਦਾਂ ਦੀ ਬਕਵਾਸ ਤੁਹਾਡੇ ਹੀ ਪਾਰਟੀ ਦੇ ਇੱਕ ਮੰਤਰੀ ਲਾਲਜੀਤ ਭੁਲਰੋਲੋਂ ਵੀ ਕੀਤੀ ਗਈ ਸੀਗੀ ਜਿਸ ਦਾ ਖਮਿਆਜਾ ਵੀ ਉਸ ਸ਼ਖਸੀਅਤ ਨੇ ਭੁਗਤਿਆ ਤੇ ਹੁਣ ਤੁਸੀਂ ਤਿਆਰੀ ਰੱਖਿਓ ਸਰਦਾਰ ਬਲਕਾਤ ਸਿੰਘ ਸਿੱਧੂ ਜੀ ਸਰਦਾਰ ਕਹਿਣਾ ਤੇ ਤੁਹਾਨੂੰ ਸਰਦਾਰ ਲਬਜ਼ਰੀ ਤੋਹੀਨ ਹੋਏਗੀ ਬਲਕਾਤ ਸਿੱਧੂ ਹੁਣ ਤੂੰ ਤਿਆਰੀ ਰੱਖੀ ਮੇਰੇ ਵੀਰ ਇਹਨਾਂ ਨਤੀਜੇ ਭੁਗਤਣ ਵਾਸਤੇ ਸਮੁੱਚੀ ਰਾਮਗੜੀਆ ਕਾਲਜ ਜਥੇਬੰਦੀ ਤੈਨੂੰ 5 ਤਰੀਕ ਤੱਕ ਦਾ ਸਮਾਂ ਦਿੰਦੀ ਆ ਹੱਥ ਜੋੜ ਕੇ ਮਾਫੀ ਮੰਗ ਜੋ ਵੀ ਤੂੰ ਸ਼ਬਦ ਵਰਤੇ ਆ ਨਹੀਂ ਤੇ 5 ਤਰੀਕ ਤੋਂ ਬਾਅਦ ਰਾਮਗੜੀਆ ਕਾਲਜ ਜਥੇਬੰਦੀ ਇੱਕ ਵੱਡਾ ਸੰਘਰਸ਼ ਵਿੱਡੇਗੀ ਤੇਰੇ ਖਿਲਾਫ ਜਿਹਦੇ ਨਤੀਜੇ ਤੈਨੂੰ ਤੇ ਤੇਰੀ ਸਮੁੱਚੀ ਪਾਰਟੀ ਨੂੰ ਭੁਗਤਣੇ ਪੈਣਗੇ ਤੇ ਮੈਂ ਉਸ ਆਡੀਓ 'ਚ ਇੱਕ ਚੀਜ਼ ਹੋਰ ਦੇਖ ਰਿਹਾ ਸੀ ਇਹ ਆਪਣੀ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੇ ਸੰਬੰਧ 'ਚ ਜਿਨ੍ਹਾਂ ਦੀ ਭਾਸ਼ਾ ਕੀ ਸੀ ਕਿ ਤੂੰ ਲਿਖ ਕੇ ਪਾ ਦੇ ਕਿ ਇਹ ਜਨਾਨੀਆਂ ਸਾਡੇ ਕੋਲ ਛੱਡ ਜਾਂਦੇ ਨੇ ਇਹ ਦਿਨੇ ਵੀ ਸਾਡੇ ਕੋਲ ਛੱਡ ਜਾਂਦੇ ਫੁਲ ਟਾਈਮ ਵੀ ਸਾਡੇ ਕੋਲ ਛੱਡ ਜਾਂਦੇ ਉਹ ਥੋੜੀ ਜਿਨੀ ਆਪਣੀ ਮਾਨਸਿਕਤਾ ਠੀਕ ਕਰੋ ਕਿਹੜੀ ਜਾਤ ਦਾ ਹੰਕਾਰ ਪਾਲੀ ਫਿਰਦੇ ਹੋ ਤੁਸੀਂ ਇਨਸਾਨੀਅਤ ਹੈ ਤੁਹਾਡੇ ਵਿੱਚ ਕੋਈ ਕਦੀ ਔਰਤ ਜਾਣਦੀ ਤੁਸੀਂ ਜਿੰਨਾ ਕਰੋ ਜਾਤ ਬਰਾਦਰੀਆਂ ਨੂੰ ਲੈ ਕੇ ਤੁਸੀਂ ਸਮਾਜ ਨੂੰ ਮੰਨਣ ਦੀ ਕੋਸ਼ਿਸ਼ ਕਰੋ ਇੱਕ ਘੱਟੀਆਂ ਮਾਨਸਿਕਤਾ ਜੋ ਬਾਹਰ ਆ ਜਾਓ 5 ਤਰੀਕ ਦਾ RAMBURIYA ਕਾਲ ਜਿੱਥੇ ਬੰਦੀ ਤੈਨੂੰ ਸਮਾ ਦਿੰਦੀ ਆ ਇਹਦੇ ਵਿੱਚ ਵਿੱਚ ਮਾਫੀ ਮੰਗ ਲਾ ਹੱਥ ਬੰਨ ਕੇ ਮਾਫੀ ਮੰਗ ਲਾ ਤੋਬਾ ਕਰ ਦੇ ਇਹਨਾਂ ਗੱਲਾਂ ਤੋਂ ਨਹੀਂ ਤੇ ਤੂੰ ਤੇ ਤੇਰੀ ਪਾਰਟੀ ਇਹਨਾਂ ਨਤੀਜੇ ਭੁਗਤਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ